Tarzan ਸਕਸੈਸਫੁਲ ਰਿਹਾ, ਆ ਗਿਆ ਮਿੱਤਰੋ ਘਰ ਤੱਕ। ਸਟਾਰਟ ਕਰਨੀ ਆਪਾਂ। ਜਾਓ ਉਤਰ ਕੇ ਸੰਗਲ ਸੁੰਗਲ ਪਾਓ।
ਉਹ ਖਾੜ ਜਾ।
ਕੋ ਬਾਬਿਓ, ਕਿੰਨਾ ਰਿਸਕ ਵਾਲਾ ਕੰਮ ਆ। ਹੈਲੋ, ਹਾਂਜੀ ਗਾਇਸ, ਸਤਿ ਸ੍ਰੀ ਅਕਾਲ, welcome to new vlog. I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮਿੱਤਰੋ, ਸਵੇਰ ਦਾ ਮੈਂ ਪਹੁੰਚ ਗਿਆ ਸੀ ਨਡਾਲੇ ਤੇ ਪੀਂਦੇ ਆ ਚਾਹ, ਤਾਂ ਆਪਣਾ ਟਾਰਜਨ ਉਹ ਬੈਠਾ ਤੇ ਭਾਈ ਹੁਣੀ ਨਟ ਖੋਲੀ ਜਾਂਦੇ, ਜਿਨ੍ਹਾਂ 'ਚ ਕੱਲ ਆਪਾਂ ਟਰਾਂਸਫਾਰਮ ਦਾ ਤੇਲ ਪਾਇਆ, ਤੁਹਾਨੂੰ ਦੱਸਿਆ ਹੈਗਾ। ਤੇ ਆਹ ਖੜੀ ਆਪਣੀ ਰਾਣੀ ਸੁੰਦਰਾ ਤੇ ਪਰੇ ਆਪਣਾ ਖੜਾ ਜਹਾਜ਼ ਹੈਲੀਕਾਪਟਰ। ਤੇ ਮਿੱਤਰੋ, ਸਵੇਰੇ ਸਵੇਰੇ ਪਹੁੰਚ ਗਏ ਹੈਗੇ ਤੇ ਆਉਂਦੇ ਆ ਸਾਰੇ ਬੰਦੇ ਕਹਿੰਦੇ ਪਹਿਲਾਂ ਚਾਹ ਪੀ ਲਓ ਤੇ ਫੇਰ ਆਪਾਂ ਆਹ ਕਰਨਾ ਕੰਮ ਸਾਰਾ। ਤੇ ਦਿਖਾਉਣਾ ਮਿੱਤਰੋ ਹੁਣ ਬੈਕ ਕੈਮਰਾ ਕਰਕੇ ਤੁਹਾਨੂੰ। ਅੱਜ ਮਿੱਤਰੋ ਆਪਾਂ ਕੰਮ ਕਰਨਾ ਸਾਰਾ। ਉਹ ਦੇਖ ਲਓ, ਜਿੰਨੇ ਵੱਡੇ ਸਾਰੇ ਖੰਭੇ ਆ ਉਹਨਾਂ ਤੇ ਸਮਾਨ ਕੱਸ ਕੇ ਆਹ ਲਾਈਨ ਸਾਰੇ ਇੱਧਰ ਸ਼ਿਫਟ ਕਰ ਦੇਣੀ ਆ।
ਚਾਹ ਖਤਮ ਹੋ ਗਈ ਜਮਾਂ ਨਾ।
ਤੇ ਉੱਪਰ ਲੰਘਣ ਦੇ ਮਿੱਤਰੋ ਤੇਤੀ ਕੇ ਵੀ ਤੇ ਵਲੌਗ ਕਰ ਦਈਏ ਬੰਦ। ਸਾਡੇ ਠੇਕੇਦਾਰ ਸਾਹਿਬ ਆ ਚੁੱਕੇ ਨੇ ਤੇ ਮਿਲਦੇ ਤੁਹਾਨੂੰ ਬ੍ਰੇਕ ਤੋਂ ਬਾਅਦ। ਲਓ ਵੀ ਮਿੱਤਰੋ, ਟਾਰਜਨ ਆਪਣਾ ਚੜ ਗਿਆ ਉੱਪਰ, ਚੈਨਲ ਕੱਸਣ ਲੱਗਾ ਵਾ। ਤੇ ਆ ਥੱਲੇ ਆ ਪਏ ਤਿੰਨ ਤਿੰਨ ਕੱਸਣੇ ਆ, ਜਿੱਦਾਂ ਉਹ ਪੁਰਾਣੇ ਖੰਭਿਆਂ ਤੇ ਕੱਸੇ ਹੋਏ ਆ। ਤੇ ਅੱਜ ਜਿੱਥੇ ਗੱਡੀ ਖੜੀ ਆ। ਤੇ ਮਿੱਤਰੋ ਕੰਮ ਹੋਇਆ ਵਾ ਪੂਰਾ ਯੈਂਗੋ ਤੇ ਸ਼ਾਹ ਹੋਣੀ ਕਰਾਈ ਜਾਂਦੇ ਅੱਤ ਪੂਰੀ। ਤੇ ਭਰਾ ਤੁਹਾਡਾ ਜਾਊਗਾ ਪਰਲੇ ਖੰਭੇ ਤੇ, ਜਿਹੜੀਆਂ ਤਾਰਾਂ ਵਾ ਉਹ ਇੱਧਰ ਕਰ ਦੂਗਾ ਉਰਲੀ ਸਾਈਡ। ਤੇ ਉੱਤੇ ਮਿੱਤਰੋ ਦੇਖ ਲਓ ਕ੍ਰੋਸਿੰਗ ਹੁੰਦੀ ਆ ਵੱਡੀ ਲਾਈਨ ਤੇ ਡਾਇਰੈਕਸ਼ਨ ਪੂਰੀ ਆ। ਉਹਦਾ ਅਰਥ ਉਰਥ ਆਪਾਂ ਐਨ ਟੌਪ ਦਾ ਕਰਕੇ ਆਏ ਆ, ਉਹ ਦਿਖਾਉਂਦਾ ਤੁਹਾਨੂੰ ਕਿੱਦਾਂ ਅਰਥ ਕੀਤਾ ਆਪਾਂ। ਤੇ ਮਿੱਤਰੋ ਸਵੇਰੇ ਆਉਂਦਾ ਠੰਡ ਲੱਗਦੀ ਸੀ, ਘੰਟਾ ਕਾ ਕੰਮ ਕੀਤਾ ਤੇ ਪੂਰੀਆਂ ਤਸੱਲੀਆਂ ਹੋਈਆਂ, ਕੱਪੜੇ ਕੁੱਪੜੇ ਲੈ ਗਏ ਸਾਰੇ ਨਾਲ ਹੀ। ਤੇ ਉਹ ਬੰਦਾ ਆਪਣਾ ਕੱਸੀ ਜਾਂਦਾ ਚੈਨਲ। ਟਾਰਜਨ ਸਾਹਿਬ, ਮਾੜੀ ਹੈਲੋ ਗਾਇਸ ਕਰ ਦੋ। ਹੈਲੋ ਜੀ। ਆਵਾਜ਼ ਹੀ ਨਿਕਲਦੀ ਹੁਣ, ਚੈਨਲ ਫੜਿਆ ਪਿਆ ਨਾ। ਆਪਾਂ ਆਪਣੇ ਭਰਾ ਨੂੰ ਕੱਲ ਨੂੰ ਪੈਂਡਰਮ ਟਿਊਬ ਲਿਆ ਕੇ ਦੇਣੀ ਆ, ਰੰਗ ਥੋੜਾ ਗੋਰਾ ਹੈ।
ਅੱਜ ਲਿਆਣੀ ਸੀ।
ਅੱਜ ਯਾਰ ਚੇਤਾ ਭੁੱਲ ਗਿਆ, ਕੱਲ ਨੂੰ ਲਿਆ ਕੇ ਦਊਂ, ਠੀਕ ਆ, ਪੱਕਾ। ਇਹ ਮਿੱਤਰੋ ਦਸਾਂ ਦਿਨਾਂ ਦਸ ਦਿਨ ਮੇਰੇ ਨਾਲ ਰਹਿ ਗਿਆ ਨਾ, ਪਛਾਣਿਆ ਨਹੀਂ ਜਾਣਾ, ਇੰਨਾ ਭੂਤ ਬਣਾ ਲੈਣਾ ਆਪਾਂ ਇਹਨੂੰ, ਠੀਕ ਆ।
ਓਏ ਮੈਂ ਹੈਗਾ Tarzan, ਠੀਕ ਹੈ। ਹੁਣ ਮੈਂ ਖੰਭੇ ਤੇ ਚੜਿਆ ਹੋਇਆ, ਇੱਕ ਤੇ ਦੋ ਤੇ ਤਿੰਨ ਚੈਨਲ ਲਾ ਚੁੱਕੇ ਆ, ਠੀਕ ਹੈ। ਵੈਂਡਿੰਗਾਂ ਮਾਰਤੀਆਂ, ਇੱਕ ਇਨਸੂਲੇਟਰ ਇਹਦੇ ਕੋਲ ਨਹੀਂ ਖੁੱਲਿਆ।
ਆ ਜਿਹੜਾ ਨਹੀਂ ਖੁੱਲਦਾ ਮਿੱਤਰੋ।
ਤੇ ਹੁਣ ਉਹ ਬੰਦਾ ਚਾਰ ਗੇੜੇ ਲਾ ਚੁੱਕਿਆ ਕਿੱਲੇ ਦੇ, ਦੋ ਆਣ ਦੇ ਦੋ ਜਾਣ ਦੇ। ਹੁਣ ਉਹਨੂੰ ਕੁਰਕ ਪੈਦਾ ਹੋ ਗਈ ਆ। ਚਲੋ ਬਈ।
ਤੇ ਮਿੱਤਰੋ ਕੰਮ ਹੋਇਆ ਪਿਆ।
ਠੀਕ ਹੈ ਜੀ, ਉਹ ਗੁੱਡ ਬਾਏ ਬਾਏ, ਬ੍ਰੇਕ ਤੋਂ ਬਾਅਦ ਮਿਲਦੇ ਹਾਂ।
ਤੇ ਮਿੱਤਰੋ, ਮੈਂ ਭਰਾ ਸਾਡੇ ਨੇ ਵੈਂਡਿੰਗਾਂ ਖੋਲਤੀਆਂ ਸਾਰੀਆਂ ਤੇ ਉਧਰ ਫੜਾਤੀਆਂ, ਪਰਲੀ ਸਾਈਡ ਕਰਤੀਆਂ ਤਾਰਾਂ। ਹੁਣ ਉਹ ਖੰਬੇ ਦੇ ਕੰਮ ਕਰਾਂਗੇ ਤੇ ਦੁਬਾਰਾ ਜੈਂਗੋ ਹੁਣੀ ਚਾਹ ਲੈ ਕੇ ਆਉਣਗੇ, ਚਾਹ ਪੀ। ਤੇ ਮਿੱਤਰੋ, ਆਹ ਆਪਾਂ ਜਗਾੜੂ ਕੀਤਾ ਅਰਥ, ਮੈਂ ਕਿਹਾ ਦਿਖਾ ਦਵਾਂ, ਇਹ ਜਾਣ ਲੱਗੇ। ਇਧਰੋਂ ਆਪਣਾ ਸਾਰਾ ਕੰਮ ਨਿਬੜ ਗਿਆ, ਗੱਡੀ ਹੁਣ ਲੈ ਕੇ ਜਾਣੀ ਆਪਾਂ ਉਧਰ। ਤੇ ਆਹ ਮਿੱਤਰੋ ਅਰਥ ਕੀਤਾ ਵਾ, ਆਹ ਇਲੈਵਨ ਕੇ ਵੀ ਹੁੰਦੀ ਤੇ ਤੇਤੀ ਕੇ ਵੀ ਹੁੰਦੀ। ਮੰਨ ਲਓ ਪਿੱਛੋਂ ਕੋਈ ਸਪਾਰਕਿੰਗ ਹੁੰਦੀ ਜਾਂ ਕਰੰਟ ਕਿਸੇ ਦਾ ਲੱਗ ਜਾਂਦਾ ਨਾਲ, ਤੇ ਇੱਥੇ ਕਰੰਟ ਸਾਰਾ ਖਤਮ ਹੋ ਜੂ। ਮਤਲਬ ਇੱਕ ਵਾਰੀ ਝਟਕਾ ਲੱਗੂ ਬੰਦੇ ਨੂੰ, ਪਰ ਨਾਲ ਦੀ ਨਾਲ ਲਾਈਨ ਬੰਦ ਹੋ ਜੂਗੀ। ਇਹ ਮਿੱਤਰੋ ਹੈਗਾ ਦੇਸੀ ਜੁਗਾੜ। ਤੇ ਹੁਣ ਆਪਾਂ ਗੱਡੀ ਲੈ ਕੇ ਚੱਲੇ ਉਧਰ, ਸਾਰਾ ਸਮਾਨ ਲੋਡ ਕਰ ਲਿਆ ਵਾ ਤੇ ਹੱਥ ਹੁੱਥ ਧੋ ਲਿਆ ਤੇ ਚਾਬੀ ਮੋਟਰਸਾਈਕਲ ਦੀ ਕੱਢ ਲਈਏ, ਲੋਕ ਕਰ ਲਈਏ, ਕਿਉਂਕਿ ਮਿੱਤਰੋ ਅੱਜ ਕੱਲ੍ਹ ਭਰੋਸਾ ਨਹੀਂ ਹੈ ਕਿਸੇ ਦਾ ਵੀ। ਅਸੀਂ ਉਧਰ ਕੰਮ ਤੇ ਲੱਗੇ ਹੋਈਏ, ਇਧਰੋਂ ਮੋਟਰਸਾਈਕਲ ਗੋਲ ਹੋ ਜਾਵੇ। ਚਾਬੀ ਮਿੱਤਰੋ ਕੱਢ ਕੇ ਪਾ ਲਈ ਆਪਾਂ ਜੇਬ 'ਚ ਤੇ ਮਾਰੀਏ ਹੁਣ ਗੱਡੀ ਦੀ ਸੈਲਫ ਤੇ ਆਪਾਂ ਚੱਲੀਏ ਉਧਰ। ਤੇ ਮਿੱਤਰੋ ਦੇਖਦੇ ਆ ਸਟਾਰਟ ਹੁੰਦੀ ਕਿ ਨਹੀਂ ਹੁੰਦੀ। ਲਓ ਵੀ ਮਿੱਤਰੋ, ਨਡਾਲੇ ਦੀਆਂ ਸੜਕਾਂ ਤੇ ਮੈਂ ਤੇ ਜੈਂਗੋ ਤੁਰੇ ਫਿਰਦੇ ਆ।
Tarzan
Tarzan, Tarzan ਸਾਡੇ ਜੈਂਗੋ, ਸੌਰੀ ਜੈਂਗੋ ਹੁਣ ਚੇਂਜ ਕਰਤਾ ਕੰਮ, ਹੁਣ ਰਾਤ ਆਪਾਂ ਟਾਰਜ਼ਨ।
Tarzan,
ਤੇ ਮਿੱਤਰੋ ਲਹਿਰ ਪੂਰੀ
ਤੂਫਾਨ ਦਾ ਦੂਸਰਾ ਨਾਮ ਹੈ ਟਾਰਜ਼ਨ। ਅਸੀਂ ਆ ਸਾਰੇ ਖੰਭੇ ਹੀ ਵੱਢ ਮਾਰਨੇ ਨੇ, ਇੱਕ ਵੀ ਨਹੀਂ ਛੱਡਣਾ।
ਤਾਰਾ ਤੁਰਾ ਵਾੜੇ।
ਤਾਰਾਂ ਸਾਰੀਆਂ ਨਵੇਂ ਖੰਭਿਆਂ ਤੇ ਟੰਗ ਦੇਣੀਆਂ, ਠੀਕ ਹੈ।
ਅੱਛਾ ਜੀ,
ਆ ਗੋਪੀ ਕਿਸ਼ਨ ਚੱਲੇ ਨੇ।
ਜੈਂਗੋ ਕਰਾਉਂਦਾ ਪੂਰੀ। ਜੈਂਗੋ ਮੇਰੇ ਰੀਸੇ ਰੁਮਾਲ ਬੰਨਣ ਲੱਗ ਪਿਆ, ਤੂੰ ਕਹਿੰਦਾ ਰੁਮਾਲ ਬੰਨਦਾ।
ਮੈਂ ਪਹਿਲਾਂ ਤੇਰੇ ਤੂਫਾਨ ਦਾ ਤੂੰ ਬਣ ਕੇ ਆ, ਮੇਰੀ ਰੀਸ ਹੈ।
ਮੈਂ ਵੀ ਤੇਰੀ ਰੀਸੇ ਬੰਨ ਕੇ ਮੇਰਾ ਸਿਰ ਦਰਦ ਕਰਨ ਲੱਗ ਪੈਂਦਾ ਹਵਾ ਪੈ ਪੈ ਕੇ, ਮੈਂ ਤਾਂ ਬੰਨਿਆ।
ਉਹ ਅਗਾ ਕੋਰਾ ਕੋਰਾ ਪਈ ਜਾਂਦਾ ਓਏ। ਬੁਖਾਰ ਖੂਰ ਤਾਂ ਨਹੀਂ ਹੋ ਗਿਆ?
ਉਹ ਬੈ ਆ ਕੇ ਦੇਖ ਤਾਂ, ਐ ਐਡੀ ਦੂਰੋਂ ਆ ਕੇ ਦਿਖਾ ਤੂੰ।
ਚੈੱਕ ਕਰ ਲਿਆ ਦੋ ਮਿੰਟ। ਓ ਹੋ ਹੋ, ਇੱਕ ਸੌ ਦੋ, ਓਏ ਹੋਏ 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 ਹੋਏ।
ਸਹੀ ਹੈ, ਸਹੀ ਹੈ। ਚਲੋ ਮਿੱਤਰੋ ਹੁਣ ਕਰ ਲਈਏ ਕੰਮ। ਚਾਹ ਯਾਰ ਇੱਕ ਵਾਰੀ ਹੋ ਜਾਂਦੀ ਹੁਣ। ਚਲਾ ਚਾਹ ਦਾ ਕਹਿ ਗਈ ਸਾਹਮਣੇ ਭਾਈ, ਚਾਹ ਦਾ ਕਹਿ ਗਈ ਏ। ਇਸ ਕੰਮ ਨਿਬੇੜ ਕੇ ਆਪਾਂ ਆ ਗਏ ਆ ਇਹਨੂੰ, ਹੁਣ ਮਸ਼ੀਨ ਲੈ ਕੇ ਆਵਾਂਗੇ। ਓਹੋ, ਲਾਈਟ ਵੀ ਚਾਲੂ ਹੋ ਗਈ। ਇਹ ਕਿਹੜਾ ਫੀਡਰ ਚੱਲ ਪਿਆ?
ਉਹ ਚੌਵੀ ਘੰਟੇ ਯਾਰ
ਚੌਵੀ ਘੰਟੇ ਦੀ ਮੋਟਰ ਲਾਈ ਆ।
ਅੱਗੇ ਵੇਖਿਆ ਕਰ।
ਸਰਦਾਰ ਕਹਿੰਦੇ ਆ ਵਾਇਰਲ ਵਲੌਗ ਫੇ ਹੋਣਾ ਨਾ, ਅੱਗੇ ਇੱਧਰ ਦੇਖਣਾ ਨਾ ਇੱਧਰ ਦੇਖਣਾ, ਸਿੱਧਾ ਕੈਮਰੇ ਵੱਲ ਦੇਖਣਾ, ਠੀਕ ਆ।
ਠੀਕ ਹੈ, ਹੁਣ ਅਸੀਂ ਆਪਦੀ ਜਾਣ ਦੀ ਤਿਆਰੀ ਕਰ ਰਹੇ ਹਾਂ।
ਹੁਣ ਮਿੱਤਰੋ ਅਸੀਂ ਜਾਣ ਦੀ ਆਪਣੀ ਤਿਆਰੀ ਕਰਨ ਦੇ ਆ, ਘਰੋਂ ਘਰੀ ਨਹੀਂ ਖੰਭੇ ਲਾਉਣੇ ਆ ਹੋਰ ਕਿਤੇ। ਤੋ ਹੁਣ ਅਸੀਂ ਮਸ਼ੀਨ ਲੈਣ ਚੱਲੇ ਆ। ਭਾਈ ਸਾਹਿਬ ਇਹਦਾ ਡਰਾਈਵਰ ਆ ਮਸ਼ੀਨ ਦੇ ਤੇ ਗੱਡੀ ਦੇ, ਅਸੀਂ ਤੇ ਹੈਲਪਰ ਆ। ਤੇ ਚਲੋ ਹੁਣ ਗਾਇਸ ਚੱਲਦੇ ਆ, ਦਿਖਾਉਂਦੇ ਤੁਹਾਨੂੰ ਧੱਕਾ ਸਟਾਰਟ ਕਰਕੇ ਮਸ਼ੀਨ। ਤੇ ਟਾਰਜਨ ਆਪਣਾ ਚਾਰ ਦਿਨਾਂ ਤੋਂ ਨਹੀਂ ਨਹਾਤਾ, ਹੋਰ ਕਾਲਾ ਹੋ ਗਿਆ ਵਾ।
ਹਾਂ, ਬ੍ਰੇਕ ਤੋਂ ਬਾਅਦ ਮਿਲਦੇ ਹਾਂ।
ਮਿੱਤਰੋ ਆਪਣਾ ਝੋਟਾ ਖੜਾ ਵਾ ਮਸ਼ੀਨ ਤੇ ਸਟਾਰਟ ਕਰਨੀ ਆਪਾਂ। ਜਾਓ ਉਤਰ ਕੇ ਸੰਗਲ ਸੁੰਗਲ ਪਾਓ,
ਉਹ ਖਾੜ ਜਾ ਨੂੰ ਪਾਸੇ ਕਰ ਲੈਂਦੇ, ਪਰਾ ਕਰ ਫੋਨ।
ਕੀ ਪਾਸੇ ਕਰ ਲੈਂਦੇ।
ਔਰ ਬਾਊ ਜੀ ਫੋਟੋ।
ਹਵਾ ਜੀ, ਹਵਾ ਕੋਈ ਨਾ ਭਰੋਨੇ ਜਾਈ ਸਾਹਿਬ ਇੱਥੇ ਪਹਿਲਾਂ ਮਸ਼ੀਨ ਸਟਾਰਟ ਕਰ ਲਈਏ।
ਧਿਆਨ ਰੱਖੀ,
ਤੇ ਮਿੱਤਰੋ ਸੰਗਲ ਪਾ ਲਿਆ ਵਾ, ਡਰਾਈਵਰ ਸਾਹਿਬ ਉੱਤੇ ਚੜ ਗਏ ਆ।
ਇਹਨੂੰ ਬੰਦ ਕਰ ਫੋਨ ਨੂੰ, ਖੜ ਜਾ, ਇਹ ਬੰਦ ਕਰ ਲੈ।
ਚੱਲਾ
ਚੱਲ ਜਦੋਂ ਜਾਣਾ ਰੁਕ ਗਈ।
ਹੋਈ ਨਹੀਂ ਸਟਾਰਟ। ਤੇ ਮਿੱਤਰੋ ਸਿੱਧੇ ਬਿਜਲੀ ਘਰ ਤੋਂ ਇੱਧਰ ਆ ਗਏ ਹੈਗੇ ਕੰਮ ਕਰਨ। ਤੇ ਉੱਧਰ ਫੋਰਮੈਨ ਆਪਣਾ ਖੋਲੀ ਜਾਂਦਾ ਨਾਟ, ਤੇ ਉਹਦੇ ਉੱਤੇ ਮੈਂ ਖੜਾ ਵਾਂ, ਦੇਖ ਲਓ। ਉਧਰੋਂ ਚੈਨਲ ਖੋਲ ਦੇਣ ਲੱਗਾ ਤੇ ਉਹਦੇ ਉੱਤੇ ਮੈਂ ਖੜਾ ਵਾਂ, ਦੇਖ ਲਓ। ਇਹਦੇ ਕੰਮ ਆਪ ਸੈਂਡਲਾਂ ਤੇ ਖੜਾ ਹੋਇਆ ਵਾਂ। ਫੋਰਮੈਨ ਨਾ ਸੈਂਡਲ ਦੇ ਦੇ ਇੱਕ। ਤੇ ਮਿੱਤਰੋ ਪੂਰਾ ਮਾਹੌਲ ਚਾਲ ਵਧੀਆ, ਤੇ ਲਾਗੇ ਸ਼ਾਗੇ ਲੱਗੀ ਹੋਈ ਹੈ ਲਹਿਰ, ਕਰੋ ਚੈੱਕ ਖੇਤ ਬੰਨੇ। ਹੱਲੇ ਤੇ ਮਿੱਤਰੋ ਖੇਤਾਂ ਖੂਤਾਂ ਦੇ ਵਲੋਗ ਹੋਣੇ ਆ, ਕਿਉਂਕਿ ਹੱਲੇ ਆਪਣਾ ਕੰਮ ਖੇਤ ਹੈ।
ਬਾਈ ਨੂੰ ਆਵਾਜ਼ ਮਾਰੀ, ਉਹਨੂੰ ਕਹੇ ਚਾਬੀ, ਉਹਨੂੰ ਕਹੇ ਅਠਾਰਾਂ ਉੱਨੀ ਦੀ ਚਾਬੀ ਬਾਹਰ ਮੰਗਾ ਕੇ ਦੇ
ਕਿਹਨੂੰ ਕਵਾਂ
ਬਾਈ ਨੂੰ।
ਅਠਾਰਾਂ ਵਜੇ ਚਾਬੀ ਪਾਣਾ ਚਾਹੀਦਾ?
ਹਾਂ, ਟਰੈਕਟਰ ਵਾਲਾ ਬੋਲੀ ਲਵਾ ਦੂਗਾ,
ਚੱਲ ਮੈਂ ਪੁੱਛਦਾ।
ਫੋਨ ਮਾਰ।
Tarzan ਖਾਈ ਜਾਂਦਾ, ਬਿਸਕੁਟ ਲਪੇਟੀ ਜਾਂਦਾ ਚਾਹ ਨਾ। ਤੇ ਮਿੱਤਰੋ ਚਾਹ ਆ ਗਈ ਜੀ, ਹੁਣ ਚਾਹ ਪੀਂਦੇ ਹੈਗੇ ਤੇ ਪੀ ਲਈਏ ਚਾਹ। ਖੱਤਿਆਂ ਵਿੱਚ ਵਾਈਬ ਚਾਹ ਪੀਣ ਦੀ ਅਲੱਗ ਹੀ ਆ ਮਿੱਤਰੋ। ਉਹ ਬਾਬਿਓ ਕਿੰਨਾ ਰਿਸਕ ਵਾਲਾ ਕੰਮ ਆ। ਆ ਉੱਤੇ ਤੇਤੀ ਕੇ ਵੀ ਚੱਲਣ ਦਾ ਹੀ ਆ, ਤੇ ਥੱਲੇ ਉਹ ਸੈਕ ਕਰਨਾ ਵਾ ਆ ਉਧਰ ਜੋੜੇ ਦਾ, ਤੇ ਦੇਖਦੇ ਆ ਹੁਣ। ਚੱਲ ਵਧੀਆ, ਪਹਿਲੀ ਤਾਰ ਬੰਦਾ ਖਿੱਚਣ ਦਿਆ ਵਾ ਆਪਣਾ Tarzan, ਤੇ ਪੂਰੇ ਧਿਆਨ ਨਾਲ ਇਹ ਕੰਮ ਕਰਨਾ ਪੈਂਦਾ, ਕਿਉਂਕਿ ਬਾਬਿਓ ਜੇ ਉੱਤੇ ਮਾੜੀ ਜਿਹੀ ਵੀ ਟੱਚ ਹੋ ਗਈ ਮਤਲਬ ਬੰਦੇ ਦਾ ਸਾਰਾ ਭੁਜੀਆ ਬਣਾ ਦੇਣਾ ਇਹਨੇ, ਕੰਮ ਜੋਗਾ ਨਹੀਂ ਰਹਿੰਦਾ। ਤੇ ਇੱਕ ਥੱਲੇ ਡਿੱਗਾ ਤਾਂ ਬੰਦਾ ਉੱਦਾਂ ਹੀ ਖਤਮ ਆਣਾ। ਚਲੋ ਬਾਬਾ ਸੁੱਖ ਰੱਖੇ ਧਿਆਨ ਨਾਲ। ਮਵਾਇਆ ਉਤੋਂ ਦਸ ਕੁ ਫੁੱਟ ਦਾ ਹੀ ਰਹਿੰਦਾ ਵਾ, ਮਤਲਬ ਜੇ ਭੁੜਕ ਕੇ ਇਹਦੇ ਤਿੰਨ ਫੁੱਟ ਦੇ ਦਾਇਰੇ ਦੇ ਅੰਦਰ ਤਾਰ ਚਲ ਗਈ ਤੇ ਨਾਲ ਹੀ ਪੂਰਾ ਕਰੰਟ ਆ ਜਾਣਾ ਫੁੱਲ। ਤੋਂ ਗਲਵਜ਼ ਗਲਵਜ਼ ਹੱਥਾਂ ਦੇ ਪਾਏ ਹੋਏ ਆ, ਤੇ ਜਦੋਂ ਆਪਣੇ ਨਾਲ ਕੋਈ ਬੰਦਾ ਹੋਵੇ ਆਪਾਂ ਸੇਫਟੀ ਪੂਰੀ ਕਰਕੇ ਫੇਰ ਹੀ ਚਾੜੀਦਾ ਉੱਪਰ। ਗਲਵਜ਼ ਨਹੀਂ ਪਾਉਂਦਾ Tarzan, ਆਪਾਂ ਕਹਿ ਕੇ ਪਵਾਏ, ਮੈਂ ਕਿਹਾ ਨਹੀਂ ਗਲਵਜ਼ ਪਾ ਬਾਬੇ, ਤੁਹਾਨੂੰ ਪਤਾ ਹੀ ਹੈ ਬਾਬਿਓ। ਖੇਦੇ ਖੇਦੇ ਬਾ ਪਹਿਲੀ ਧਾਰ ਦਾ ਚੱਕਰ ਸੀ ਪੂਰਾ, ਬਾਬੇ ਦੀ ਮਿਹਰ ਨਾਲ ਪੂਰਾ ਕੰਮ ਓਕੇ ਰਿਪੋਰਟ ਹੋ ਗਿਆ ਵਾ। ਤੇ ਝੋਟਾ ਆਪਣਾ ਸਟਾਰਟ ਹੀ ਖੜਾ ਵਾ। ਹਾਂਜੀ, ਵਾਇਆ ਵਾਧੂ ਆ, ਹੈਗਾ ਦਸ ਬਾਰਾਂ ਫੁੱਟਾਂ ਦਾ। ਤੋ ਮਿੱਤਰੋ ਦਰਥ ਵੀ ਕੀਤੀ ਹੋਈ ਆ, ਪਰ ਤੁਹਾਨੂੰ ਪਤਾ ਹੀ ਆ ਫੇ ਤੇਤੀ ਕੇ ਵੀ ਨਿਰੀ ਅੱਗ ਹੀ ਆ। ਤੇ ਵਿਊ ਚੈੱਕ ਕਰੋ, ਗੱਡੀ, ਟਰੈਕਟਰ। ਬਸ ਆ ਰੱਸੀ ਖੁੱਲ ਗਈ ਆਪਣਾ, ਵੇ ਖਤਰੇ ਵਾਲਾ ਕੰਮ ਸਾਰਾ ਨਿਬੜ ਜਾਣਾ ਵਾ। ਆਹ ਥੱਲੇ ਥੱਲੇ ਰਹਿ ਜਾਣਾ। ਲਓ ਵੀ ਮਿੱਤਰੋ, ਸ਼ਾਮ ਦੇ ਸਾਢੇ ਪੰਜ ਹੋ ਗਏ ਆ, ਸਾਰਾ ਕੰਮ ਓਕੇ ਕਰਤਾ, ਸਾਰੀ ਲਾਈਨ ਡਨ ਕਰਤੀ। ਇੱਥੇ ਆ ਕੇ ਦੇਖਿਆ ਤੇ ਤਾਰਾਂ ਰ- ਉੱਥੇ ਪੁਲ ਤੇ ਤਾਰਾਂ ਰੱਖਣ ਲੱਗੇ ਤੇ ਉਲਟੀਆਂ ਪੁਲਟੀਆਂ ਰੱਖਤੀਆਂ। ਹੁਣ ਆ ਵੀ ਵੱਡੀ ਆ, ਆ ਵੀ ਵੱਡੀ, ਹੁਣ ਜ- ਅਹ ਕਲਟੀ ਇਹਦੀ ਕੱਢਣ ਲੱਗੇ ਆ। ਤੇ ਮਿੱਤਰੋ ਸਾਡੇ ਸਾਥ ਇਦਾਂ ਹੀ ਹੁੰਦਾ ਵਾ, ਜਦੋਂ ਕਿਤੇ ਕਾਹਲੀ ਜਾਣਾ ਹੋਵੇ ਨਾ ਤੇ ਕੋਈ ਨਾ ਕੋਈ ਕੰਮ ਵੱਧ ਹੀ ਜਾਂਦਾ ਵਾ। ਆ ਗਲਵਜ਼ ਗਲੂਵਜ਼ ਲੈ ਕੇ ਹੁਣ ਚੜਿਆ ਤੁਹਾਡਾ ਭਰਾ ਉੱਤੇ। ਜਿੰਨਾ ਖਤਰੇ ਤੋਂ ਬਚਦੇ ਸੀ ਓਨਾ ਖਤਰਾ ਲੱਗ ਗਿਆ ਹੁੰਦਾ। ਹੁਣ ਗੁੱਸੇ ਨਾਲ ਹੁਣ ਮੈਨੂੰ ਇਹਨੇ ਚਾੜਿਆ, ਕਹਿੰਦਾ ਆਪ ਚੜ੍ਹ। ਇਹ ਵੱਡਾ ਫੋਰਮੈਨ ਬਣਿਆ ਹਨਾ ਜਿਹੜਾ ਇਹ। ਤੇ ਮਿੱਤਰੋ ਹੁਣ ਲੱਗੇ ਪਿਆ ਕੰਮ ਕਰਨ ਤੇ ਤਾਰ ਵਲ ਕੇ ਫੜਾਊ ਹੁਣ ਆਪਣਾ ਟਾਰਜਨ। ਟਾਰਜਨ ਨਾ ਪਾਤਾ ਸਤਾ, ਤੇਰਾ ਕੋਈ ਚੱਕਰ ਤਾਂ ਨਹੀਂ ਆ? ਚੱਕਰ ਹੋਊਗਾ ਵੀ ਤਾਂ ਆਪਾਂ ਨੂੰ ਕੋਈ ਚੱਕਰ ਨਹੀਂ ਆ। ਵੀ ਮਿੱਤਰੋ ਛੇ ਵੱਜ ਗਏ ਨੇ, ਰਾਤ ਸਾਨੂੰ ਸਾਰਾ ਪੈ ਗਿਆ ਪੂਰਾ। ਤੇ ਮਿੱਤਰੋ ਹੁਣ ਚੱਲਿਆ। ਲਓ ਵੀ ਮਿੱਤਰੋ, ਵੀਡੀਓ ਔਨ ਕਰਤੀ ਆ ਟਾਰਜਨ ਨੂੰ।
ਓ ਬਾਈ ਯਾਰ, ਕੁੱਤਾ ਬੰਨੀ ਯਾਰ ਅੰਦਰ ਯਾਰ।
ਮੈਨੂੰ ਉਹ ਕੁੱਤਾ ਕੁੱਤਾ ਪੈਣ ਦਿਆ ਵਾ ਟਾਰਜਨ ਨੇ। ਇੱਧਰ ਭੱਜਣਾ ਨਹੀਂ ਆ, ਆਪਾਂ ਕੋਲ ਜਾਣਾ ਉਹਦੇ।
ਬਾਈ ਯਾਰ, ਕੁੱਤਾ ਕਰਿਆ ਅੰਦਰ।
ਚੱਲ ਆ ਚੱਲਦੇ ਆ ਯਾਰ, ਟੈਨਸ਼ਨ ਕਰ ਲੈਣਾ, ਡਾਂਗ ਫੜਦਾ ਕਿੱਥੋਂ। ਚੱਲ ਚੱਲਦੇ ਆ, ਭੱਜਣਾ ਨੀਗਾ, ਭੱਜਣਾ ਨੀਗਾ। ਚੱਲ ਗਾਂਹ ਜਾ, ਚੱਲ।
ਇਹ ਲੱਤ ਲੁੱਤ ਫੜ ਲਈ ਫੇਰ।
ਨਹੀਂ ਲੱਤ ਫੜਦਾ, ਮੈਂ ਨਾਲ ਆ ਤੇਰੇ, ਚੱਲ। ਭੱਜਣਾ ਨਹੀਂ ਆ ਬਸ, ਜੇ ਭੱਜ ਗਿਆ ਫੇਰ ਉਹਨੇ ਵੱਢਣਾ
ਮੇਰਾ ਕਰਤਾ ਅੰਦਰ।
ਹੈ। ਟਾਰਜਨ ਹੁਣ ਡਰਿਆ ਪਿਆ ਵਾ ਇਸ ਟਾਈਮ ਪੂਰਾ ਆਪਣਾ। ਚੱਲ
ਚੱਲ ਤੂੰ ਕੀ, ਤੈਨੂੰ ਕੀ ਹੋਇਆ?
ਚੱਲ, ਮੈਂ ਨਾਲ ਚੱਲਦਾ, ਚੱਲ।
ਮੈਨੂੰ ਕਹਿੰਦਾ ਡਰਿਆ ਪਿਆ।
ਤੂੰ ਭੱਜਣਾ ਨਹੀਂ ਆ ਬਸ, ਪੱਕੀ ਗੱਲ ਆ।
ਨਹੀਂ ਪਤਾ, ਚੱਲ
ਆਏ ਹਾਏ,
ਆਇਆ ਤੇ ਤੂੰ ਭੱਜ ਗਿਆ ਫੇਰ।
ਆ ਗਿਆ ਜੀ, ਆ ਗਿਆ ਜੀ, ਆ ਗਿਆ ਜੀ। ਪੂਛ ਲਾਉਂਦਾ ਨਹੀਂ, ਉਹਨੇ ਕੁਝ ਕਹਿਣਾ। ਤੂੰ ਐਂ ਚ ਇੱਧਰ ਦੇਖ ਲਓ, ਉਹ ਉੱਥੇ ਖੜਾ ਸੀ, ਹੁਣ ਇੱਥੇ ਆ ਗਿਆ।
ਇੱਕ ਦੇ ਨਾਲ ਇਹਨਾਂ ਦੇ ਉੱਥੇ ਵੀ ਹੈਗਾ। ਆਣਾ ਹੀ ਪੈਂਦਾ ਬਈ, ਉਹਨਾਂ ਦਾ ਡਰ ਲੱਗਦਾ।
ਯਾਰ ਡਰਦਾਗਾ ਤਾਂ ਤੂੰ ਜਰਮਨ ਸ਼ੈਫਰਡ ਨਹੀਂ ਵੱਢਦੇ। ਚੱਲ ਮੈਂ ਨਾਲ ਚੱਲਦਾ, ਭੱਜਣਾ ਨਹੀਂ ਜੇ ਤੂੰ ਭੱਜ।
ਆ ਗਿਆ ਤੇਰਾ ਚਾਚਾ।
ਟਾਰਜਨ ਸਕਸੈਸਫੁਲ ਰਿਹਾ, ਆ ਗਿਆ ਮਿੱਤਰੋ ਘਰ ਤੱਕ ਆ ਗਿਆ ਜੀ, ਆ ਗਿਆ ਜੀ, ਆ ਗਿਆ ਜੀ। ਉਹ ਫੇਰ ਨਹੀਂ ਹੋ ਗਿਆ ਕੁਛ ਅੱਜ।
ਭੱਜੀ ਨਾ ਬਸ ਜਦੋਂ ਆਇਆ। ਆ ਗਿਆ ਭਾਜੀ।
ਹੋਰ ਬਾਈ ਜੀ।
ਲੋ ਵੀ ਮਿੱਤਰੋ, ਆਪਾਂ ਨੂੰ ਕੋਈ ਜ਼ਰੂਰੀ ਕੰਮ ਪੈ ਗਿਆ ਘਰੇ, ਉਹ ਤੁਹਾਨੂੰ ਪਿੰਡ ਜਾ ਕੇ ਦੱਸਾਂਗੇ ਕੀ ਜ਼ਰੂਰੀ ਕੰਮ ਆ। ਤੇ ਮਿੱਤਰੋ, ਇਸ ਟਾਈਮ ਮਸ਼ੀਨ ਵੱਲ ਜਾਣੀ ਪੈ ਰਹੀ ਆ ਤੁਹਾਡਾ ਭਰਾ ਨਾਲ।
ਵੀਡੀਓ ਦੀ ਦੇਈ ਰੱਖਿਆ।
ਉਹ ਬੰਦਾ Tarzan ਟੱਕਰ ਗਿਆ ਦੇ ਲੈ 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 ਭੈਣ, ਮੇਰੀ ਵੀਡੀਓ ਤਾਂ ਬਹੁਤ ਕਲਪਦਾ ਇਹ ਮਿੱਤਰੋ। ਤੇ ਮਿੱਤਰੋ, ਰੱਛੋ ਰੱਛੀ ਕੰਮ ਹੋਇਆ ਪਿਆ ਵਾ ਤੇ ਯੋਬਰ ਲੱਗੇ ਹੋਏ ਆ ਵਲੌਗ ਬਣਾਉਣ ਤੇ ਇੱਧਰ ਕੰਮ ਯੈਂਗੋ। ਤਾਜੀ ਵਲੌਗ ਚੱਲਣ ਦੇ, ਹਾਏ ਕਰਦੇ ਕਰੀ। ਬੱਸ ਵਾਲੇ ਭਾਈ ਰੁਕ ਜਾ ਮਾੜਾ ਜਿਹਾ। ਤੇ ਮਿੱਤਰੋ, ਜਿੰਨੇ ਦੇ ਐਵੇਂ ਹਾਰਨ ਮਾਰੀ ਜਾਂਦਾ ਫੁੱਦੂ ਸਿਰੇ ਦਾ। ਤੂੰ ਭਈਆ ਕਿੱਧਰ ਵੜੀ ਜਾਂਦਾ? ਤੇ ਮਿੱਤਰੋ, ਕੰਮ ਯੈਂਗੋ ਤੇ ਯਾਰ ਕੰਮ ਫੈਂਗੋ। ਦੇਖ ਲਓ ਵੀ ਮਿੱਤਰੋ, ਮੇਰੀ ਲਾਈਫ ਵਿੱਚ ਬਾਬਾ ਜੀ ਮੈਂ ਹੁਣ ਕੀ ਕਵਾਂ, ਸਾਰੀ ਜ਼ਿੰਦਗੀ ਜੇ ਕਾਮਯਾਬ ਹੋਣਾ ਜ਼ਿੰਦਗੀ ਵਿੱਚ ਮਿੱਤਰੋ, ਫਿਰ ਟਾਈਮ ਟੂਮ ਦੀ ਪਰਵਾਹ ਕਰਨਾ ਹੀ ਛੱਡ ਦੋ ਤੇ ਬਸ ਦੇ ਕੇ ਧੱਕਾ ਝੋ ਝੋਟੇ ਦੇ ਸਿਰ ਵਾਂਗੂ ਕੰਮ ਦੇ ਇਦਾਂ ਮੱਥਾ ਡਾਈ ਰੱਖੋ ਬਸ, ਸਕਸੈਸ ਜ਼ਿੰਦਗੀ ਜ਼ਰੂਰ ਮਿਲੂਗੀ। ਠੀਕ ਆ ਮਿੱਤਰੋ, ਬਸ ਇਹ ਮੇਰੀਆਂ ਗੱਲਾਂ ਨੋਟ ਕਰ ਲਿਓ, ਕਦੇ ਜ਼ਿੰਦਗੀ ਵਿੱਚ ਤੁਹਾਡੇ ਵੀ ਕੰਮ ਆਉਣਗੀਆਂ। ਤੇ ਚਲੋ ਹੁਣ ਮਿੱਤਰੋ, ਮੈਂ ਚੱਲਦਾ ਵਾਂ।